ਕਿਸਾਨੀ ਸੰਘਰਸ਼ ਤੇ ਸਰਕਾਰੀ ਦਮਨ। ਪੰਜਾਬ ਅੰਦਰ ਕਿਸਾਨਾਂ ਨੂੰ ਦਬਾਉਣ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਚੰਡੀਗੜ੍ਹ ਵਿੱਚ ਪੱਕਾ ਮੋਰਚਾ ਲਾਉਣ ਤੋਂ ਪਹਿਲਾਂ ਆਗੂਆਂ ਦੀ ਫੜੋ ਫੜਾਈ ਸ਼ੁਰੂ ਕਰ ਦਿੱਤੀ ਤੇ ਚੰਡੀਗੜ੍ਹ ਆਉਂਦੇ ਕਿਸਾਨਾਂ ਨੂੰ ਨਾਕੇ ਲਾ ਕੇ ਰੋਕ ਲਿਆ। ਦੂਸਰੇ ਪਾਸੇ ਐਸਕੇਐਮ ਅਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਘਨੌਰੀ ਤੇ ਸ਼ੰਭੂ ਬਾਰਡਰਾਂ ਤੇ ਲੱਗੇ ਪੱਕੇ ਮੋਰਚਿਆਂ ਤੇ ਤਸ਼ੱਦਦ ਕਰਕੇ ਖਿੰਡਾ ਦਿੱਤਾ ਅਤੇ ਇਸ ਤੋਂ ਪਹਿਲਾਂ ਆਗੂਆਂ ਨੂੰ ਗੱਲਬਾਤ ਲਈ ਬੁਲਾ ਕੇ ਗ੍ਰਿਫਤਾਰ ਕਰ ਲਿਆ। ਸਰਕਾਰ ਵੱਲੋਂ ਪ੍ਰਚਾਰਿਆ ਜਾ ਰਿਹਾ ਹੈ ਕਿ ਕਿਸਾਨਾਂ ਦੀਆਂ ਮੰਗਾਂ ਕੇਂਦਰ ਸਰਕਾਰ ਨਾਲ ਹਨ। ਪੰਜਾਬ ਦੇ ਬਾਰਡਰਾਂ ਤੇ ਬੈਠ ਕੇ ਸੜਕਾਂ ਰੋਕਣ ਨਾਲ ਪੰਜਾਬ ਦਾ ਨੁਕਸਾਨ ਹੋ ਰਿਹਾ ਹੈ। ਕਿਸਾਨ ਨਿੱਤ ਦਿਹਾੜੀ ਪੰਜਾਬ ਦੀਆਂ ਸੜਕਾਂ ਰੋਕਣ ਬੈਠ ਜਾਂਦੇ ਹਨ। ਇਸ ਨਾਲ ਇੰਡਸਟਰੀ ਨੂੰ ਘਾਟਾ ਪੈ ਰਿਹਾ ਹੈ, ਬੇਰੁਜ਼ਗਾਰੀ ਵੱਧ ਰਹੀ ਹੈ, ਨਵੇਂ ਕਾਰੋਬਾਰੀ ਪੰਜਾਬ ਵੱਲ ਮੂੰਹ ਨਹੀਂ ਕਰ ਰਹੇ, ਕਿਸਾਨ ਸਰਕਾਰ ਨੂੰ ਕੰਮ ਨਹੀਂ ਕਰਨ ਦੇ ਰਹੇ। ਇਹ ਬਰਾਬਰ ਸਰਕਾਰ ਚਲਾ ਰਹੇ ਹਨ। ਪੰਜਾਬ ਸਰਕਾਰ ਦੇ ਇਸ ਤਸ਼ੱਦਦ ਤੋਂ ਪਹਿਲਾਂ ਕਿਸਾਨਾਂ ਵਿਰੁੱਧ ਇੱਕ ਪੂਰਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਕਈ ਪੱਤਰਕਾਰਾਂ ਵੱਲੋਂ ਵੀਡੀਓ ਬਣਾ ਕੇ ਪਾਈਆਂ ਗਈਆਂ, ਜਿਸ ਵਿੱਚ ਕਿਸਾਨਾਂ ਨੂੰ ਗੁੰਡੇ, ਮਾਫੀਆ, ਟੋਲੇ ਫਿਰੌਤੀਆਂ ਮੰਗਦੇ ਦੱਸਿਆ ਗਿਆ। ਕਾਰੋਬਾਰੀਆਂ ਤੋਂ ਹਿੱਸੇ ਪੱਤੀ ਮੰਗਦੇ ਦਰਸਾਇਆ ਗਿਆ ਹੈ। ਇਹ ਵੀ ਕਿਹਾ ਗਿਆ ਹੈ ਕਿ ਜੇਕਰ ਪੁਲਿਸ ਵਾਲੇ ਇਹਨਾਂ ਦੇ ਗੁੱਟ ਹੱਥ ਲਾਉਣਗੇ ਤਾਂ ਪੁਲਿਸ ਦਾ ਕੀ ਰੋਹਬ ਰਹੇਗਾ। ਸਰਕਾਰ ਦੇ ਇਸ ਤਸ਼ੱਦਦ ਦਾ ਜਾਂ ਬਦਲੇ ਹੋਏ ਪੈਂਤੜੇ ਦੇ ਕੀ ਕਾਰਨ ਹਨ, ਇਹ ਜਾਣਨ ਤੋਂ ਪਹਿਲਾਂ ਅਸੀਂ ਦੋਹਾਂ ਫੋਰਮਾਂ ਦੇ ਸੰਘਰਸ਼ਾਂ ਤੇ ਉੜਦੀ ਝਾਤ ਮਾਰਦੇ ਹਾਂ। ਤਿੰਨੋਂ ਕਾਨੂੰਨਾਂ ਦੀ ਵਾਪਸੀ ਤੋਂ ਬਾਅਦ ਪੰਜਾਬ ਆ ਕੇ ਐਸਕੇਐਮ ਵੱਲੋਂ ਜਿੱਥੇ ਫੁੱਟ ਪਈ, ਉੱਥੇ ਜਿੱਤ ਦਾ ਸਰੂਰ ਵੀ ਲੰਮਾ ਸਮਾਂ ਚੱਲਿਆ ਤੇ ਕੋਈ ਠੋਸ ਸੰਘਰਸ਼ ਦੀ ਉਸਾਰੀ ਨਹੀਂ ਹੋਈ। ਫਿਰ ਜਦੋਂ ਅਜੇ ਪਾਣੀ, ਕਰਜ਼ਾ, ਬਾਰਡਰ ਖੁੱਲ੍ਹਣ ਆਦਿ ਮੁੱਦਿਆਂ ਤੇ ਪੰਜਾਬ ਪੱਧਰੀ ਸੰਘਰਸ਼ ਦੀ ਉਸਾਰੀ ਦੇ ਫੈਸਲੇ ਨਾਲ ਐਸਕੇਐਮ ਅੰਦਰੂਨੀ ਸੰਘਰਸ਼ ਵਿੱਚ ਸੀ, ਤਾਂ ਪੰਧੇਰ ਤੇ ਡੱਲੇਵਾਲ ਐਮਐਸਪੀ ਦੇ ਮੁੱਦੇ ਤੇ ਦਿੱਲੀ ਕੂਚ ਦਾ ਐਲਾਨ ਕਰਕੇ ਘਨੌਰੀ ਤੇ ਸ਼ੰਭੂ ਬਾਰਡਰ ਤੇ ਬੈਠ ਗਏ। ਇਸ ਨਾਲ ਐਸਕੇਐਮ ਤੇ ਇਸ ਮੋਰਚੇ ਦੀ ਹਮਾਇਤ ਦਾ ਪ੍ਰੈਸ਼ਰ ਵਧਿਆ, ਜਿਸ ਵਿੱਚ ਪੰਜਾਬ ਸਰਕਾਰ ਤੇ ਉਸ ਦੇ ਮੀਡੀਆ ਦਾ ਕੀ ਰੋਲ ਸੀ? ਐਸਕੇਐਮ ਨੇ ਇਸ ਨੂੰ ਰੈਲਾ ਕਰਨ ਲਈ ਤੇ ਬਾਰਡਰ ਕ੍ਰਾਸ ਨਾ ਕਰਨ ਵਾਲੀ ਧਾਰਨਾ ਤੋੜਨ ਲਈ ਦਿੱਲੀ ਰੈਲੀ ਕੀਤੀ, ਪਰੰਤੂ ਆਪਣੇ ਮੁੱਦਿਆਂ ਤੇ ਬਹੁਤਾ ਕੁਝ ਨਾ ਕਰ ਸਕਿਆ। ਹੁਣ ਜਦ ਝੋਨਾ ਵੱਢਣ ਤੋਂ ਬਾਅਦ ਪੰਜਾਬ ਨਾਲ ਸੰਬੰਧਿਤ ਮੰਗਾਂ ਤੇ ਚੰਡੀਗੜ੍ਹ ਮੋਰਚਾ ਲਾਉਣ ਦੀ ਤਿਆਰੀ ਕਰ ਰਿਹਾ ਸੀ, ਤਾਂ ਡੱਲੇਵਾਲ ਨੇ ਮਰਨ ਵਰਤ ਸ਼ੁਰੂ ਕਰ ਦਿੱਤਾ। ਪੰਜਾਬ ਸਰਕਾਰ ਵੱਲੋਂ ਆਪਣੇ ਵੱਲ ਸੰਘਰਸ਼ ਸੋਧਿਤ ਨਾ ਹੋਵੇ, ਇਸ ਲਈ ਮਰਨ ਵਰਤ ਨੂੰ ਉਭਾਰਨਾ ਸ਼ੁਰੂ ਕਰ ਦਿੱਤਾ ਤੇ ਐਸਕੇਐਮ ਵੱਲੋਂ ਹਮਾਇਤ ਨਾ ਕਰਨ ਦਾ ਢੰਡੋਰਾ ਪਿੱਟਿਆ ਗਿਆ।
ਇਸੇ ਸਮੇਂ ਕੇਂਦਰ ਸਰਕਾਰ ਵੱਲੋਂ ਨਵੇਂ ਖੇਤੀ ਖਰੜੇ ਤੇ ਸੂਬਿਆਂ ਵੱਲੋਂ ਸਹਿਮਤੀ ਮੰਗੀ ਗਈ ਤਾਂ SKM ਨੇ ਦੋ ਰੈਲੀਆਂ ਦਾ ਐਲਾਨ ਕਰ ਦਿੱਤਾ, ਜਿਸ ਵਿੱਚ ਮੋਗਾ ਰੈਲੀ ਮਹੱਤਵਪੂਰਨ ਸੀ, ਜਿੱਥੇ 30,000 ਤੋਂ ਵੱਧ ਲੋਕਾਂ ਨੇ ਸ਼ਮੂਲੀਅਤ ਕੀਤੀ। ਇਸ ਵਿੱਚ ਜਿੱਥੇ ਏਕਤਾ ਮਤਾ ਲਿਆਂਦਾ ਗਿਆ, ਉੱਥੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਗਈ ਕਿ ਇਸ ਤੋਂ ਵਿਧਾਨ ਸਭਾ ਵਿੱਚ ਮਤਾ ਪਾ ਕੇ ਰੱਦ ਕੀਤਾ ਜਾਵੇ। ਸਰਕਾਰ ਵੱਲੋਂ ਇਸ ਨੂੰ ਕੈਬਨਿਟ ਵਿੱਚ ਵੀ ਰੱਦ ਕਰ ਦਿੱਤਾ, ਪਰੰਤੂ ਵਿਧਾਨ ਸਭਾ ਵਿੱਚ ਮਤਾ ਲਿਆਉਣ ਵਿੱਚ ਆਨਾਕਾਨੀ ਕਰਦੀ ਰਹੀ। ਜਦੋਂ SKM ਨੇ ਚੰਡੀਗੜ੍ਹ ਪੱਕੇ ਮੋਰਚੇ ਦੀ ਤਰੀਕ ਦਾ ਐਲਾਨ ਕਰ ਦਿੱਤਾ ਤਾਂ ਸਰਕਾਰ ਨੇ ਵਿਧਾਨ ਸਭਾ ਵਿੱਚ ਮਤਾ ਲੈ ਆਈ ਅਤੇ ਕਿਸਾਨੀ ਵਿਰੁੱਧ ਲਗਾਤਾਰ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਮਤਾ ਰੱਦ ਹੋਣ ਤੋਂ ਬਾਅਦ ਹੇਠਾਂ ਕਿਸਾਨੀ ਦਾ ਵੇਗ ਕਮਜ਼ੋਰ ਪੈ ਗਿਆ ਤੇ ਭਗਵੰਤ ਮਾਨ ਨੇ ਕਿਸਾਨਾਂ ਨੂੰ ਮੀਟਿੰਗ ਲਈ ਬੁਲਾ ਲਿਆ। ਚੱਲ ਰਹੀ ਮੀਟਿੰਗ ਦਰਮਿਆਨ ਭਗਵੰਤ ਮਾਨ ਨੇ ਕਿਹਾ ਕਿ ਪਹਿਲਾਂ ਇਹ ਦੱਸੋ ਕਿ ਮੋਰਚਾ ਲਗਾਓਗੇ ਕਿ ਨਹੀਂ, ਤਾਂ ਆਗੂਆਂ ਨੇ ਕਿਹਾ ਕਿ ਪਹਿਲਾਂ ਗੱਲਬਾਤ ਨਿਬੇੜ ਲਈਏ, ਪਰ ਭਗਵੰਤ ਮਾਨ ਮੀਟਿੰਗ ਵਿੱਚੋਂ ਉੱਠ ਕੇ ਬਾਹਰ ਆ ਗਿਆ। 2 ਘੰਟੇ ਬਾਅਦ ਕਿਸਾਨ ਆਗੂਆਂ ਦੇ ਗ੍ਰਿਫਤਾਰੀਆਂ ਸ਼ੁਰੂ ਹੋ ਗਈਆਂ, ਜਿਹੜੀਆਂ ਕਿ ਅਗਲੇ ਦਿਨ ਵੀ ਜਾਰੀ ਰਹੀਆਂ। ਤੀਸਰੇ ਦਿਨ ਥਾਂ-ਥਾਂ ਤੇ ਕਿਸਾਨਾਂ ਨੂੰ ਰੋਕਿਆ ਗਿਆ ਤੇ ਫਿਰ ਵੀ ਕਈ ਜਗ੍ਹਾ ਕਿਸਾਨ ਨਿਕਲਣ ਵਿੱਚ ਸਫਲ ਰਹੇ, ਪਰੰਤੂ ਇੱਕ ਕਿਸਾਨ ਆਗੂ ਦੀ ਗਲਤੀ ਕਾਰਨ ਭੱਬਲ ਭੂਸਾ ਪੈ ਗਿਆ ਅਤੇ ਉਗਰਾਹਾਂ ਜਥੇਬੰਦੀ ਨੇ ਰਾਤ ਨੂੰ ਬਿਨਾਂ ਹੋਰਾਂ ਨਾਲ ਸਲਾਹ ਕੀਤੇ ਧਰਨੇ ਚੁੱਕ ਲਏ। ਜਥੇਬੰਦੀਆਂ ਪੰਜਾਬ ਸਰਕਾਰ ਦਾ ਵਤੀਰਾ ਮੰਗਣ ਤੋਂ ਮਾਰ ਖਾ ਗਈਆਂ। ਸਰਕਾਰ ਇਹ ਜਾਣ ਗਈ ਕਿ ਹੇਠਾਂ ਮੋਰਚੇ ਲਈ ਉਸ ਤਰ੍ਹਾਂ ਦਾ ਮਾਹੌਲ ਨਹੀਂ ਹੈ, ਇਸ ਲਈ ਵਿਉਂਤਬੰਦੀ ਲਈ ਇੱਕ ਹਫ਼ਤਾ ਪਹਿਲਾਂ ਪੁਲਿਸ ਨਾਲ ਸਰਕਾਰ ਨੇ ਮੀਟਿੰਗ ਕੀਤੀ ਸੀ ਤੇ ਕਿਸਾਨਾਂ ਨੂੰ ਦਬਾਉਣ ਦੀ ਰੂਪਰੇਖਾ ਬਣਾ ਲਈ ਸੀ। ਨਹੀਂ ਤਾਂ 2 ਘੰਟੇ ਵਿੱਚ ਕਿਸਾਨ ਆਗੂਆਂ ਦੀਆਂ ਲਿਸਟਾਂ ਹਰ ਥਾਣੇਦਾਰ ਕੋਲ ਕਿਵੇਂ ਪਹੁੰਚ ਗਈਆਂ ਅਤੇ ਨਾਲ ਹੀ ਇਹ ਰੂਪਰੇਖਾ ਕਿਵੇਂ ਬਣ ਗਈ? ਦੂਸਰੇ ਪਾਸੇ ਸ਼ੰਭੂ ਤੇ ਘਨੌਰੀ ਬਾਰਡਰ ਤੇ ਇੰਨੇ ਲੰਬੇ ਸਮੇਂ ਵਿੱਚ ਕਿਸਾਨਾਂ ਦੀ ਗਿਣਤੀ ਘਟਣੀ ਸ਼ੁਰੂ ਹੋ ਗਈ। ਮਰਨ ਵਰਤ ਤੋਂ ਬਾਅਦ ਇੱਕ ਉਭਾਰ ਜ਼ਰੂਰ ਆਇਆ, ਪਰੰਤੂ ਮਰਨ ਵਰਤ ਲੰਬਾ ਚੱਲਣ ਕਰਕੇ ਤੇ ਡੱਲੇਵਾਲ ਵੱਲੋਂ ਡਾਕਟਰੀ ਸਹਾਇਤਾ ਲੈਣ ਤੋਂ ਬਾਅਦ ਇਹ ਇੱਕਦਮ ਮੱਠਾ ਪੈ ਗਿਆ। ਕੇਂਦਰ ਸਰਕਾਰ ਨੇ ਮੁੜ ਗੱਲਬਾਤ ਸ਼ੁਰੂ ਕਰ ਲਈ। ਇੱਕ ਮੀਟਿੰਗ ਤੋਂ ਬਾਅਦ ਦੂਸਰੀ ਮੀਟਿੰਗ ਤੇ ਦੂਸਰੀ ਤੋਂ ਬਾਅਦ ਤੀਸਰੀ, ਇਉਂ ਸਿਲਸਿਲਾ ਚੱਲਣਾ ਸ਼ੁਰੂ ਹੋਇਆ। ਪਰ ਸਮੱਸਿਆ ਇਹ ਵੀ ਰਹੀ ਕਿ MSP ਮਿਲੇ ਕਿਵੇਂ, ਇਸ ਦਾ ਕੀ ਫਾਰਮੂਲਾ ਹੋਵੇ। ਇਹ ਸਪਸ਼ਟ ਕਰਨ ਵਿੱਚ ਇਹ ਫੋਰਮ ਨਾਕਾਮ ਹੋ ਗਈ। ਸਰਕਾਰ ਨੂੰ ਮੋਰਚਿਆਂ ਦੀ ਗਿਣਤੀ ਬਾਰੇ ਪਤਾ ਸੀ ਤੇ ਗੱਲਬਾਤ ਤੋਂ ਪਹਿਲਾਂ ਸਰਕਾਰ ਨੇ ਸੰਗਰੂਰ ਨੇੜੇ ਲੱਡਾ ਕੋਠੀ ਵਿੱਚ ਅਤੇ ਹੋਰ ਕਈ ਥਾਵਾਂ ਤੇ ਫੋਰਸ ਇਕੱਠੀ ਕਰ ਲਈ ਸੀ, ਪਰ ਲੀਡਰਸ਼ਿਪ ਗੱਲਬਾਤ ਲਈ ਫਿਰ ਵੀ ਗਈ, ਕਿਉਂਕਿ ਉਹਨਾਂ ਨੂੰ ਇੰਨਾ ਅੰਦਾਜ਼ਾ ਨਹੀਂ ਸੀ ਕਿ ਭਗਵੰਤ ਮਾਨ ਇੰਨਾ ਹੇਠਾਂ ਡਿੱਗ ਜਾਵੇਗਾ ਕਿ ਗੱਲਬਾਤ ਤੋਂ ਬਾਅਦ ਗ੍ਰਿਫਤਾਰ ਕਰ ਲਵੇਗਾ।
ਪਰ ਇੱਕ ਚਰਚਾ ਇਹ ਵੀ ਹੈ ਕਿ ਲੀਡਰਸ਼ਿਪ ਨੂੰ ਪਤਾ ਸੀ ਕਿ ਉਹ ਲੰਮੇ ਸਮੇਂ ਦੇ ਧਰਨੇ ਕਾਰਨ ਅਤੇ ਲੋਕਾਂ ਦੀ ਗਿਣਤੀ ਘਟਣ ਕਾਰਨ ਇਸ ਨੂੰ ਚੁੱਕਣਾ ਚਾਹੁੰਦੀ ਸੀ। ਉਸ ਲਈ ਆਪ ਚੁੱਕਣਾ ਮੁਸ਼ਕਲ ਸੀ ਤੇ ਸਰਕਾਰ ਦੇ ਚੁੱਕਣ 'ਤੇ ਉਹਨਾਂ ਦੀ ਸਾਖ ਬਚਦੀ ਸੀ। ਆਗੂਆਂ ਦੀ ਗ੍ਰਿਫਤਾਰੀ ਤੋਂ ਬਾਅਦ ਮੋਰਚਿਆਂ ਨੂੰ ਰਾਤ ਨੂੰ ਉਠਾਉਣਾ ਸ਼ੁਰੂ ਕਰ ਦਿੱਤਾ। ਕਿਸਾਨਾਂ ਦੀ ਕੁੱਟਮਾਰ ਹੋਈ। ਉਹਨਾਂ ਦੀਆਂ ਟਰੈਕਟਰ ਟਰਾਲੀਆਂ ਕੁਝ ਹਿਰਾਸਤ ਵਿੱਚ ਲੈ ਲਈਆਂ ਤੇ ਕੁਝ ਚੋਰੀ ਕਰ ਲਈਆਂ। ਇੱਕ ਐਮਐਲਏ 'ਤੇ ਟਰਾਲੀਆਂ ਚੋਰੀ ਕਰਨ ਦੇ ਇਲਜ਼ਾਮ ਲੱਗੇ ਅਤੇ ਇੱਕ ਪੁਲਿਸ ਵਾਲੇ 'ਤੇ ਐਫਆਈਆਰ ਦਰਜ ਹੋਈ। ਕਿਸਾਨਾਂ ਵਿੱਚ ਨਿਰਾਸ਼ਾ ਅਤੇ ਰੋਸ ਗਿਆ ਕਿ ਉਹ ਸੜਕਾਂ 'ਤੇ ਨਿੱਤਰੇ। ਕਈ ਲੋਕਾਂ ਨੂੰ ਇਹ ਸਮਝ ਨਹੀਂ ਆ ਰਹੀ ਕਿ ਪੰਜਾਬ ਸਰਕਾਰ ਨੇ ਕੇਂਦਰ ਨਾਲ ਮਿਲ ਕੇ ਇਹ ਕਾਰਵਾਈ ਕਿਉਂ ਕੀਤੀ। ਐਸਕੇਐਮ ਦਾ ਚੰਡੀਗੜ੍ਹ ਮੋਰਚਾ ਰੋਕਣਾ ਉਹਨਾਂ ਦੇ ਸਮਝ ਆ ਰਿਹਾ ਸੀ ਕਿ ਉਹ ਪੰਜਾਬ ਸਰਕਾਰ ਖਿਲਾਫ ਹੈ, ਪਰ ਸ਼ੰਭੂ ਤੇ ਘਨੌਰੀ ਮੋਰਚਾ, ਜਿਹੜਾ ਕੇਂਦਰੀ ਹਾਕਮਾਂ ਨਾਲ ਸੰਬੰਧਿਤ ਮੰਗਾਂ ਉੱਪਰ ਆਧਾਰਿਤ ਸੀ, ਕਿਉਂ ਪੁੱਟਿਆ? ਅਸਲ ਵਿੱਚ ਇਹ ਸਮਝਣ ਲਈ ਸਾਨੂੰ ਸਟੇਟ ਨੂੰ ਸਮਝਣਾ ਪਵੇਗਾ। ਸਟੇਟ ਤੋਂ ਭਾਵ ਉਹ ਸੰਸਥਾ ਜਿਹੜੀ ਲੁੱਟ ਕਰ ਰਹੀਆਂ ਜਮਾਤ ਦੀ ਲੁੱਟ ਨੂੰ ਸੁਰੱਖਿਅਤ ਕਰਦੀਆਂ ਹਨ, ਜਿਵੇਂ ਪੁਲਿਸ, ਫੌਜ, ਜੇਲ੍ਹਾਂ, ਕਚਹਿਰੀਆਂ, ਅਫਸਰਸ਼ਾਹੀ, ਪ੍ਰੈਸ ਆਦਿ। ਭਾਰਤ ਵਿੱਚ ਅਸਲ ਰੂਪ ਵਿੱਚ ਦਲਾਲ, ਸਰਮਾਏਦਾਰੀ ਅਤੇ ਜਗੀਰਦਾਰੀ ਸਾਂਝੇ ਰੂਪ ਵਿੱਚ ਸੱਤਾ 'ਤੇ ਕਾਬਜ਼ ਹੈ ਤੇ ਇਹ ਸਟੇਟ ਨੂੰ ਕੰਟਰੋਲ ਕਰਦੇ ਹਨ, ਪਰ ਇਹ ਆਪ ਸਾਮਰਾਜੀਆਂ ਦੀ ਅਧੀਨਗੀ ਤਹਿਤ ਕੰਮ ਕਰਦੇ ਹਨ। ਸਰਕਾਰ ਅਸਲ ਵਿੱਚ ਇਹਨਾਂ ਤਿੰਨਾਂ, ਸਾਮਰਾਜ, ਦਲਾਲ ਤੇ ਸਰਮਾਏਦਾਰੀ ਅਤੇ ਜਗੀਰਦਾਰੀ ਦੀ ਬੋਲੀ ਬੋਲਦੀ ਹੈ। ਜੇਕਰ ਕਿਸੇ ਸੂਬਿਆਂ ਵਿੱਚ ਜਾਂ ਕੇਂਦਰ ਅਤੇ ਸੂਬੇ ਵਿੱਚ ਸਰਕਾਰਾਂ ਵੱਖਰੀਆਂ ਵੱਖਰੀਆਂ ਹਨ, ਤਾਂ ਉਹਨਾਂ ਵਿਚਲੇ ਵਖਰੇਵੇਂ ਇੱਕ ਪੱਧਰ ਤੱਕ ਹੀ ਚੱਲਦੇ ਹਨ। ਜੇਕਰ ਉਹਨਾਂ ਦੇ ਵਖਰੇਵੇਂ ਵੱਧਦੇ ਹਨ ਤੇ ਇਸ ਹਾਕਮ ਜੁੰਡਲੀ ਨੂੰ ਨੁਕਸਾਨ ਹੁੰਦਾ ਹੈ, ਤਾਂ ਇਹ ਉਹਨਾਂ ਨੂੰ ਸਬਕ ਸਿਖਾ ਦਿੰਦੀ ਹੈ। ਉੱਥੇ ਰਾਸ਼ਟਰਪਤੀ ਰਾਜ ਲਾਗੂ ਕਰ ਦਿੰਦੀ ਹੈ। ਪਿਛਲੇ ਸਮੇਂ ਦਿੱਲੀ ਅੰਦੋਲਨ ਤੋਂ ਪਹਿਲਾਂ ਜਦੋਂ ਪੰਜਾਬ ਵਿੱਚ ਕਾਂਗਰਸ ਸਰਕਾਰ ਸੀ, ਕਿਸਾਨਾਂ ਨੇ ਟ੍ਰੇਨਾਂ ਰੋਕੀਆਂ ਤਾਂ ਸੰਘਰਸ਼ ਦੀ ਹਮਾਇਤ ਲਈ ਮਜਬੂਰ ਹੋਈਆਂ। ਕਾਂਗਰਸ ਸਰਕਾਰ, ਜੋ ਮੋਦੀ ਦੇ ਵਿਰੋਧੀ ਦਾ ਡਰਾਮਾ ਕਰਦੀ ਸੀ, ਪੰਜਾਬ ਦੇ ਕਿਸਾਨਾਂ ਨੂੰ ਅੱਖਾਂ ਦਿਖਾਉਣ ਲੱਗ ਪਈ ਸੀ। ਉਹ ਤਾਂ ਐਸਕੇਐਮ ਦੀ ਲੀਡਰਸ਼ਿਪ ਸਿਆਣੀ ਸੀ ਕਿ ਉਸਨੇ ਪੈਂਤੜਾ ਬਦਲ ਲਿਆ। ਦਿੱਲੀ ਮੋਰਚਾ ਜਿੱਤਣ ਤੋਂ ਬਾਅਦ ਕਿਸਾਨ ਜਥੇਬੰਦੀਆਂ ਕਾਫੀ ਮਜ਼ਬੂਤ ਹੋਈਆਂ। ਕਈ ਨਵੀਆਂ ਵੀ ਬਣ ਗਈਆਂ ਸਨ। ਭਗਵੰਤ ਮਾਨ ਜੋ ਕਹਿੰਦਾ ਉਹ ਸਹੀ ਹੈ ਕਿ ਇਹ ਤਾਂ ਆਪ ਸਟੇਟ ਬਣ ਗਈਆਂ ਹਨ। ਪਿੰਡਾਂ ਵਿੱਚ ਲੋਕਾਂ ਦੇ ਫੈਸਲੇ ਕਿਸਾਨ ਜਥੇਬੰਦੀਆਂ ਕਰਵਾ ਰਹੀਆਂ ਹਨ। ਥਾਣੇ ਕਚਹਿਰੀਆਂ ਕਿਸਾਨ ਜਥੇਬੰਦੀਆਂ ਧਿਰ ਬਣ ਕੇ ਜਾਣ ਲੱਗ ਗਈਆਂ ਹਨ। ਤੇਲ ਪਾਈਪਾਂ ਲਾਈਨਾਂ ਨੂੰ ਵਾਜਬ ਭਾਅ ਲਈ ਕਿਸਾਨਾਂ ਨੇ ਰੋਕ ਦਿੱਤਾ। ਜੰਮੂ ਕਟੜਾ ਹਾਈਵੇ ਹਰਿਆਣਾ ਤੱਕ ਬਣ ਗਿਆ, ਪਰੰਤੂ ਪੰਜਾਬ ਵਿੱਚ ਫਸ ਗਿਆ। ਕਿਸਾਨ ਜਥੇਬੰਦੀਆਂ ਵਾਜਬ ਭਾਅ ਮੰਗ ਰਹੀਆਂ ਹਨ। ਜੀਰਾ ਫੈਕਟਰੀ ਅਤੇ ਹੋਰ ਫੈਕਟਰੀਆਂ ਦੇ ਪ੍ਰਦੂਸ਼ਣ ਖਿਲਾਫ ਕਿਸਾਨ ਜਥੇਬੰਦੀਆਂ ਨੇ ਘੋਲ ਜਿੱਤੇ ਤੇ ਅਜੇ ਵੀ ਚੱਲ ਰਹੇ ਹਨ।
ਕਿਸਾਨਾਂ ਦੀ ਕੁਰਕੀ ਨਹੀਂ ਹੋ ਰਹੀ ਹੈ। ਬੈਂਕਾਂ ਤੇ ਸ਼ਾਹੂਕਾਰ ਪਰੇਸ਼ਾਨ ਹਨ। ਸਟੇਟ ਦੀ ਪਕੜ ਲੋਕਾਂ ਤੋਂ ਢਿੱਲੀ ਪਈ ਹੋਈ ਹੈ। ਮੋਦੀ ਹਕੂਮਤ ਨੇ ਤਿੰਨੋਂ ਖੇਤੀ ਕਾਨੂੰਨ ਵਾਪਸ ਤਾਂ ਲੈ ਲਏ, ਪਰੰਤੂ ਬਹੁ ਰਾਸ਼ਟਰੀ ਕਾਰਪੋਰੇਸ਼ਨ ਤੇ ਭਾਰਤੀ ਕਾਰਪੋਰੇਸ਼ਨਾਂ ਦਾ ਲਗਾਤਾਰ ਦਬਾਅ ਸੀ ਕਿ ਇਸ ਨੂੰ ਲਾਗੂ ਕੀਤਾ ਜਾਵੇ। ਮੋਦੀ ਹਕੂਮਤ ਤਰ੍ਹਾਂ ਤਰ੍ਹਾਂ ਦੇ ਹੱਥਕੰਡੇ ਅਪਣਾ ਰਹੀ ਹੈ। ਖੇਤੀ ਖਰੜਾ ਬਿੱਲ ਉਹੀ ਨੀਤੀ ਲਾਗੂ ਕਰਨ ਲਈ ਸੀ, ਜਿਸ ਨੂੰ ਕਿਸਾਨ ਜਥੇਬੰਦੀਆਂ ਨੇ ਪੰਜਾਬ ਸਰਕਾਰ ਤੋਂ ਰੱਦ ਕਰਵਾ ਦਿੱਤਾ ਸੀ, ਪਰ ਸੰਕਟ ਟਲਿਆ ਨਹੀਂ। ਮੌਜੂਦਾ ਸੰਸਾਰ ਇੱਕ ਧਰੁਵੀ ਤੋਂ ਬਹੁ ਧਰੁਵੀ ਸੰਸਾਰ ਵਿੱਚ ਤਬਦੀਲ ਹੋ ਗਿਆ ਹੈ। ਇਸ ਵਿੱਚ WTO ਤੇ ਵਰਲਡ ਬੈਂਕ ਵਰਗੀਆਂ ਸੰਸਥਾਵਾਂ ਓਨੀਆਂ ਕਾਰਗਰ ਨਹੀਂ ਰਹੀਆਂ। ਇਸ ਲਈ ਲੁੱਟ ਕਰਨ ਲਈ ਸਾਮਰਾਜੀ ਦੇਸ਼ਾਂ ਨੇ ਹੁਣ ਸਿੱਧੇ ਤੌਰ 'ਤੇ ਕਮਜ਼ੋਰ ਦੇਸ਼ਾਂ ਨਾਲ ਖੁੱਲ੍ਹੇ ਵਪਾਰ ਦੇ ਸਮਝੌਤੇ ਕਰਨੇ ਸ਼ੁਰੂ ਕਰ ਦਿੱਤੇ ਹਨ। ਟਰੰਪ ਵੱਲੋਂ ਮੋਦੀ ਨੂੰ ਟੈਰਿਫ ਦੀਆਂ ਧਮਕੀਆਂ ਦੇ ਕੇ ਅੰਦਰੋਂ ਗਤੀ ਕਈ ਸਮਝੌਤੇ ਸਿਰੇ ਚਾੜ੍ਹ ਲਏ, ਜਿਨ੍ਹਾਂ ਦਾ ਸਾਹਮਣਾ ਆਉਣਾ ਬਾਕੀ ਹੈ। ਪਰੰਤੂ ਖੇਤੀ ਖੇਤਰ ਇਹਨਾਂ ਵਿੱਚ ਹੈ, ਜਿਸ ਨਾਲ ਖੇਤੀ ਨਾਲ ਜੁੜੇ ਉਤਪਾਦ ਭਾਰਤ ਵਿੱਚ ਆਉਣੇ ਹਨ। ਯੂਰਪ ਨਾਲ 2022 ਵਿੱਚ ਹੋਇਆ ਖੁੱਲ੍ਹੇ ਮੁਕਤ ਵਪਾਰ ਦਾ ਸਮਝੌਤਾ ਨਵੰਬਰ 2025 ਤੱਕ ਸਿਰੇ ਚਾੜ੍ਹਨ ਦੀ ਤਰੀਕ ਹੈ ਤੇ ਉਸ ਦਾ ਦਬਾਅ ਭਾਰਤੀ ਹਾਕਮਾਂ ਸਿਰ ਹੈ। ਇਸ ਤੋਂ ਬਿਨਾਂ ਹੋਰ ਵੀ ਕਈ ਸਾਮਰਾਜੀ ਦੇਸ਼ਾਂ ਦੀ ਗੱਲਬਾਤ ਚੱਲ ਰਹੀ ਹੈ। ਇਹਨਾਂ ਨੀਤੀਆਂ ਨੂੰ ਲਾਗੂ ਕਰਨ ਲਈ ਭਾਰਤੀ ਹਾਕਮਾਂ ਸਾਹਮਣੇ ਕਿਸਾਨ ਜਥੇਬੰਦੀਆਂ ਰੋੜਾ ਹਨ। ਕੇਂਦਰ ਤੇ ਸੂਬਿਆਂ ਦੀ ਸਟੇਟ ਇੱਕ ਹੈ, ਪਰ ਸਰਕਾਰਾਂ ਵੱਖਰੀਆਂ ਹਨ। ਉਹ ਅਸਲ ਰੂਪ ਵਿੱਚ ਸਾਹਮਣੇ ਆ ਰਹੇ ਹਨ, ਆਪਣੇ ਫਾਸ਼ੀ ਦੰਦ ਦਿਖਾ ਰਹੇ ਹਨ। ਸਾਮਰਾਜੀਆਂ, ਦਲਾਲਾਂ, ਸਰਮਾਏਦਾਰਾਂ ਤੇ ਜਗੀਰਦਾਰਾਂ ਵੱਲੋਂ ਭਗਵੰਤ ਮਾਨ ਦੀ ਬਾਂਹ ਮਰੋੜ ਕੇ ਕਿਸਾਨ ਜਥੇਬੰਦੀਆਂ 'ਤੇ ਤਸ਼ੱਦਦ ਕਰਵਾਇਆ ਹੈ ਅਤੇ ਪੰਜਾਬ ਨੂੰ ਪੁਲਿਸ ਰਾਜ ਵਿੱਚ ਤਬਦੀਲ ਕਰਨ ਲੱਗੇ ਹੋਏ ਹਨ। ਤਸ਼ੱਦਦ ਦਾ ਦੂਸਰਾ ਕਾਰਨ ਜਿਹੜਾ ਬਣਿਆ, ਉਹ ਆਪ ਪਾਰਟੀ ਦਾ ਅੰਦਰਲਾ ਵਖਰੇਵਾਂ ਹੈ। ਕਿਹਾ ਜਾਂਦਾ ਹੈ ਕਿ ਭਗਵੰਤ ਮਾਨ ਦੀ ਸੈਟਿੰਗ ਕੇਜਰੀਵਾਲ ਦੇ ਵਿਰੋਧੀ ਧੜੇ ਸਿਸੋਦੀਆ ਦੇ ਨਾਲ ਹੈ। ਭਗਵੰਤ ਮਾਨ ਦੀ ਘਰਵਾਲੀ 'ਤੇ ਅੰਦਰੂਨੀ ਲੱਗੇ ਕਰਪਸ਼ਨ ਦੇ ਦੋਸ਼, ਭਗਵੰਤ ਮਾਨ 'ਤੇ ਸ਼ਰਾਬ ਦੇ ਦੋਸ਼ ਤੇ ਸਰਕਾਰ ਨੂੰ ਲਗਾਤਾਰ ਸਾਖ ਗਿਰਨ ਕਾਰਨ ਕੇਜਰੀਵਾਲ ਨੇ ਇਸ ਨੂੰ ਬਦਲਣ ਦਾ ਮਨਸ਼ਾ ਰੱਖਦਾ ਹੈ। ਆਪਣੀ ਗੱਦੀ ਬਚਾਉਣ ਲਈ ਭਗਵੰਤ ਮਾਨ ਅਮਿਤ ਸ਼ਾਹ ਦੇ ਨੇੜੇ ਚਲਿਆ ਗਿਆ। ਪੰਜਾਬ ਨੂੰ ਪੁਲਿਸ ਰਾਜ ਵਿੱਚ ਤਬਦੀਲ ਕਰਨ ਪਿੱਛੇ ਉਸ ਦੀ ਹੱਲਾਸ਼ੇਰੀ ਹੈ। ਕੁਝ ਪੱਤਰਕਾਰ ਭਾਈਚਾਰੇ ਦੀਆਂ ਰਿਪੋਰਟਾਂ ਮੁਤਾਬਕ ਅਮਿਤ ਸ਼ਾਹ ਨੇ ਭਗਵੰਤ ਮਾਨ ਨੂੰ ਕਿਹਾ ਕਿ ਸਰਕਾਰ ਤਕੜਾਈ ਨਾਲ ਚੱਲਦੀ ਹੈ। BJP ਨੇ ਹਰਿਆਣੇ ਵਿੱਚ ਕਿਸਾਨਾਂ 'ਤੇ ਤਸ਼ੱਦਦ ਕੀਤਾ, ਫਿਰ ਵੀ ਸਰਕਾਰ ਬਣ ਗਈ। ਯੂਪੀ ਵਿੱਚ ਯੋਗੀ ਨੇ ਨਸ਼ਿਆਂ ਤੇ ਗੁੰਡਾਗਰਦੀ ਦੇ ਮੁੱਦੇ 'ਤੇ ਬੁਲਡੋਜ਼ਰ ਚਲਾਏ ਤੇ ਇਨਕਾਊਂਟਰ ਕੀਤੇ ਤੇ ਘੱਟ ਗਿਣਤੀਆਂ 'ਤੇ ਕੀਤੇ ਤਸ਼ੱਦਦ ਉਸ ਨੂੰ ਮੁੜ ਸੱਤਾ ਵਿੱਚ ਲੈ ਆਏ। ਹੁਣ ਸ਼ਾਹ ਦੀ ਥਾਪੀ ਨਾਲ ਭਗਵੰਤ ਸਿੰਘ ਮਾਨ ਨੇ ਨਸ਼ਿਆਂ 'ਤੇ ਬੁਲਡੋਜ਼ਰ, ਗੁੰਡਾਗਰਦੀ 'ਤੇ ਇਨਕਾਊਂਟਰ ਸ਼ੁਰੂ ਕਰ ਦਿੱਤੇ ਹਨ, ਪਰ ਘੱਟ ਗਿਣਤੀਆਂ ਦੀ ਥਾਂ ਪੰਜਾਬ ਵਿੱਚ ਜਥੇਬੰਦੀਆਂ ਨੂੰ ਚੁਣਿਆ ਹੈ। ਪੁਲਿਸ ਨੂੰ ਦਿੱਤੇ। ਪੁਲਿਸ ਨੇ ਗੁੰਡਾਗਰਦੀ ਵਿੱਚ ਚਾਹੇ ਕੋਈ ਵੀ ਛੋਟਾ-ਮੋਟਾ ਦੋਸ਼ ਹੋਵੇ, ਉਹਨਾਂ ਨੇ ਇੱਕੋ ਪੈਟਰਨ 'ਤੇ ਇਨਕਾਊਂਟਰ ਕਰਨ ਦਾ ਤਰੀਕਾ ਅਪਣਾ ਲਿਆ ਹੈ ਕਿ ਹਥਿਆਰਾਂ ਦੀ ਰਿਕਵਰੀ ਲਈ ਜਾ ਰਹੇ ਸੀ ਤੇ ਦੋਸ਼ੀ ਨੇ ਹਥਿਆਰ ਖੋਹ ਕੇ ਚਲਾਉਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਨੇ ਬਚਾਅ ਵਿੱਚ ਗੋਲੀ ਚਲਾ ਦਿੱਤੀ।
ਪਰੰਤੂ ਨਾ ਤਾਂ ਗੈਂਗਸਟਰਾਂ ਨੂੰ ਪੁਲਿਸ ਫੜ ਰਹੀ ਹੈ ਤੇ ਨਾ ਹੀ ਵੱਡੇ ਨਸ਼ਾ ਤਸਕਰਾਂ ਨੂੰ ਫੜ ਰਹੀ ਹੈ, ਕਿਉਂਕਿ ਲੀਡਰਾਂ, ਪੁਲਿਸ ਅਫਸਰਾਂ, ਨਸ਼ਾ ਸਮਗਲਰਾਂ ਤੇ ਗੈਂਗਸਟਰਾਂ ਦਾ ਗੱਠਜੋੜ ਹੈ। ਇਹ ਸਾਰੀ ਗਰੀਬ ਮਾਰ ਹੋ ਰਹੀ ਹੈ। ਪੁਲਿਸ ਨੂੰ ਵੱਧ ਅਧਿਕਾਰਾਂ ਤਹਿਤ ਹੀ DIG Patiala Mandeep Sidhu ਨੇ ਕਿਸਾਨਾਂ ਨੂੰ ਸਿੱਧੀਆਂ ਧਮਕੀਆਂ ਦਿੱਤੀਆਂ ਅਤੇ ਫਿਰ ਦੁਬਾਰਾ ਸਿੰਜਣ ਲਈ ਵੀ ਲਲਕਾਰਿਆ ਹੈ। ਪੁਲਿਸ ਨੂੰ ਖੁੱਲ੍ਹੀ ਛੁੱਟੀ ਦੇਣ ਦਾ ਮਤਲਬ ਹੈ ਕਿ ਅਮਿਤ ਸ਼ਾਹ ਤੇ ਭਗਵੰਤ ਮਾਨ ਉਹੀ ਕਾਲਾ ਦੌਰ ਫਿਰ ਪੰਜਾਬ ਅੰਦਰ ਲਿਆਉਣਾ ਚਾਹੁੰਦੇ ਹਨ। ਤੀਸਰਾ ਕਾਰਨ, ਜੋ ਅਸੀਂ ਪਿਛਲੇ ਲੰਬੇ ਸਮੇਂ ਤੋਂ ਕਹਿ ਰਹੇ ਹਾਂ ਕਿ ਕਿਸਾਨੀ ਘੋਲ ਤੇ ਪੰਜਾਬ ਵਿੱਚ ਸਿਆਸੀ ਖਲਾਅ ਦਾ ਫਾਇਦਾ ਉਠਾ ਕੇ ਆਮ ਆਦਮੀ ਪਾਰਟੀ ਸੱਤਾ ਵਿੱਚ ਆ ਗਈ, ਪਰੰਤੂ ਇਹ RSS ਦੀ ਬੀ ਪਾਰਟੀ ਹੈ। ਇਸ ਵਿੱਚ BJP ਨਾਲੋਂ ਨੀਤੀਆਂ ਦਾ ਕੋਈ ਫਰਕ ਨਹੀਂ। ਜਿਹੜੇ ਤਰੀਕੇ BJP ਅਪਣਾਉਂਦੀ ਹੈ, ਉਹੀ ਆਪ ਅਪਣਾਉਂਦੀ ਹੈ। ਜਦੋਂ ਦਿੱਲੀ ਵਿੱਚ CAA ਤੇ NRC ਦੇ ਖਿਲਾਫ ਔਰਤਾਂ ਦਾ ਪੱਕਾ ਧਰਨਾ ਚੱਲ ਰਿਹਾ ਸੀ ਤੇ ਉਹ ਕਾਫੀ ਲੰਮਾ ਸਮਾਂ ਚੱਲਿਆ ਸੀ, ਤਾਂ ਕੇਜਰੀਵਾਲ ਨੇ ਕਿਹਾ ਸੀ ਕਿ ਭਾਜਪਾ ਤੋਂ ਰਸਤੇ ਖਾਲੀ ਨਹੀਂ ਹੁੰਦੇ, ਜੇਕਰ ਦਿੱਲੀ ਵਿੱਚ ਪੁਲਿਸ ਦਾ ਕੰਟਰੋਲ ਆਪ ਕੋਲ ਹੋਵੇ ਤਾਂ ਇੱਕ ਦਿਨ ਵਿੱਚ ਰਸਤਾ ਖਾਲੀ ਕਰਵਾ ਦੇਵੇਗਾ। ਇਹੀ ਕੁਝ ਆਪ ਨੇ ਪੰਜਾਬ ਵਿੱਚ ਕੀਤਾ। ਉਸ ਤੋਂ ਬਿਨਾਂ ਇੱਕ ਚੌਥਾ ਕਾਰਨ ਵੀ ਹੈ ਕਿ ਜਿਹੜਾ ਚਾਹੇ ਬਹੁਤਾ ਮਹੱਤਵਪੂਰਨ ਨਹੀਂ, ਕਿ ਦਿੱਲੀ ਵਿੱਚ ਆਪ ਦਾ ਕੇਵਲ ਹਾਰ ਹੀ ਨਹੀਂ ਹੋਈ, ਉਸ ਦੇ ਵੱਡੇ ਦਿੱਗਜ ਕੇਜਰੀਵਾਲ ਤੇ ਸਿਸੋਦੀਆ ਵੀ ਹਾਰ ਗਏ। ਬੁਰਜੂਆ ਲੀਡਰ ਸੱਤਾ ਤੋਂ ਬਹੁਤੀ ਦੂਰ ਨਹੀਂ ਰਹਿ ਸਕਦੇ। ਇਸੇ ਲਈ ਸਿਸੋਦੀਆ ਨੂੰ ਪੰਜਾਬ ਦਾ ਇੰਚਾਰਜ ਬਣਾ ਦਿੱਤਾ ਤੇ ਕੇਜਰੀਵਾਲ ਸੰਜੀਵ ਅਰੋੜੇ ਦੀ ਜਗ੍ਹਾ ਰਾਜ ਸਭਾ ਦਾ ਮੈਂਬਰ ਬਣਨਾ ਚਾਹੁੰਦਾ ਹੈ। ਉਹਨੂੰ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਜਿਤਾ ਕੇ ਇਹ ਸੀਟ ਮੱਲਣੀ ਚਾਹੁੰਦਾ ਹੈ। ਲੁਧਿਆਣੇ ਜ਼ਿਆਦਾ ਕਾਰੋਬਾਰੀ ਹਨ। ਕਾਰੋਬਾਰੀਆਂ ਵਿੱਚ ਘਨੌਰੀ ਤੇ ਸ਼ੰਭੂ ਬਾਰਡਰ ਖੁਲ੍ਹਾ ਕੇ ਭੱਲ ਪਾਉਣੀ ਚਾਹੁੰਦਾ ਹੈ, ਜਦਕਿ ਇਸ ਨੇ ਲੁਧਿਆਣਾ ਇੰਡਸਟਰੀ ਨਾਲ ਕਈ ਤਰ੍ਹਾਂ ਦੇ ਵਾਅਦੇ ਕੀਤੇ ਸੀ ਜੋ ਪੂਰੇ ਨਹੀਂ ਹੋਏ। ਬੁੱਢਾ ਨਾਲਾ ਵੀ ਸਮੱਸਿਆ ਬਣਿਆ ਹੋਇਆ ਹੈ ਤੇ ਇਸ ਸੀਟ ਤੇ ਕਾਂਗਰਸ ਦਾ ਸੰਭਾਵੀ ਉਮੀਦਵਾਰ ਆਸ਼ੂ ਤਕੜਾ ਉਮੀਦਵਾਰ ਹੈ। ਕਿਸਾਨਾਂ ਤੋਂ ਪੰਜਾਬ ਸਰਕਾਰ ਦੀ ਸਖਤੀ ਕਾਰਨ ਕਿਸਾਨੀ ਏਕਤਾ ਵਿਚਲੀ ਦਰਾਰ ਵੀ ਬਣਿਆ ਹੋਇਆ ਹੈ। SKM ਵੱਲੋਂ ਚਾਹੇ ਇਸ ਲਈ 6 ਮੈਂਬਰੀ ਕਮੇਟੀ ਬਣਾਈ ਗਈ, ਏਕਤਾ ਮਤਾ ਵੀ ਲਿਆਂਦਾ ਗਿਆ, ਪਰ ਏਕਤਾ ਨਹੀਂ ਹੋਈ। ਪੰਜਾਬ ਦੀ ਕਿਸਾਨੀ ਏਕਤਾ ਚਾਹੁੰਦੀ ਹੈ, ਪਰੰਤੂ ਚਾਹਤ ਵੱਡੀ ਨਹੀਂ, ਕਿਉਂਕਿ ਦਿੱਲੀ ਘੋਲ ਵੇਲੇ ਏਕਤਾ ਦਾ ਆਧਾਰ ਤਿੰਨ ਕਾਨੂੰਨ ਸੀ, ਜਿਸ ਰਾਹੀਂ ਲੋਕਾਂ ਨੂੰ ਲੱਗਦਾ ਸੀ ਕਿ ਉਹਨਾਂ ਦੀ ਜ਼ਮੀਨ ਜਾਵੇਗੀ। ਉਹ ਜ਼ਮੀਨ ਦੀ ਰਾਖੀ ਲਈ ਦ੍ਰਿੜ ਸਨ। ਜੇਕਰ ਕੋਈ ਵਿੱਚੋਂ ਬਾਹਰੋਂ ਜਾਣ ਦੀ ਗੱਲ ਕਰਦਾ ਸੀ ਤਾਂ ਉਹ ਲੋਕਾਂ ਵਿੱਚੋਂ ਕੱਟਿਆ ਜਾਂਦਾ ਸੀ। ਹੁਣ ਇਹ ਹਾਲਾਤ ਨਹੀਂ ਹਨ। ਹੁਣ ਤਾਂ ਆਮ ਵਰਕਰ ਵੀ ਗੁੱਸੇ ਹੋ ਕੇ ਵੱਖਰੀ ਜਥੇਬੰਦੀ ਬਣਾਈ ਜਾਂਦਾ ਹੈ। ਕਈ ਜਥੇਬੰਦੀਆਂ ਤਾਂ ਅਜਿਹੀਆਂ ਹਨ ਜਿਹੜੀਆਂ ਦੋ ਦੋ ਤੋਂ ਚਾਰ ਚਾਰ ਪਿੰਡਾਂ ਦੀਆਂ ਹੀ ਹਨ। ਅਲੱਗ ਫੋਰਮ ਬਣਨ ਨਾਲ ਉਹਨਾਂ ਨੂੰ ਥਾਂ ਮਿਲ ਰਹੀ ਹੈ ਤੇ ਬਰਾਬਰ ਵੋਟ ਵੀ ਮਿਲ ਰਹੀ ਹੈ। ਇਸ ਦਾ ਫਾਇਦਾ ਸਰਕਾਰ ਨੇ ਚੁੱਕਿਆ ਹੈ। ਜੇਕਰ ਇਹ ਇਕੱਠ ਹੁੰਦੇ, ਸ਼ਾਇਦ ਅੱਜ ਇਹ ਨੌਬਤ ਨਾ ਆਉਂਦੀ।
ਪੰਜਾਬ ਸਰਕਾਰ ਵੱਲੋਂ ਪ੍ਰਚਾਰਿਆ ਜਾਂਦਾ ਹੈ ਕਿ ਕਿਸਾਨੀ ਮੰਗਾਂ ਦਿੱਲੀ ਨਾਲ ਸੰਬੰਧਿਤ ਹਨ ਤੇ ਪੰਜਾਬ ਨਾਲ ਨਹੀਂ, ਪਰ ਇਹ ਪ੍ਰਚਾਰ ਝੂਠਾ ਹੈ। ਸਰਕਾਰ ਵੱਲੋਂ ਮੀਡੀਆ 'ਤੇ ਦਬਦਬਾ ਹੋਣ ਕਰਕੇ ਇਹ ਗੱਲ ਲੋਕਾਂ ਵਿੱਚ ਗਈ, ਚਾਹੇ ਕਾਡਰ ਇਸ ਤੋਂ ਚੇਤਨ ਹੈ। ਐਸਕੇਐਮ ਵੱਲੋਂ 18 ਮੰਗਾਂ ਦਾ ਮੰਗ ਪੱਤਰ ਜਿਹੜਾ ਪੰਜਾਬ ਸਰਕਾਰ ਨੂੰ ਦਿੱਤਾ, ਉਸ ਵਿੱਚ ਕੀ ਇੱਕ ਵੀ ਮੰਗ ਕੇਂਦਰ ਸਰਕਾਰ ਨਾਲ ਨਹੀਂ ਹੈ? ਕੀ ਐਮਐਸਪੀ ਕੇਵਲ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਹੈ? ਕੇਂਦਰ ਫੰਡਾਂ ਦਾ ਵੱਡਾ ਹਿੱਸਾ ਆਪਣੇ ਕੋਲ ਲੈ ਜਾਂਦਾ ਹੈ, ਇਸ ਕਰਕੇ ਉਸ ਨੂੰ ਘੇਰੇ ਵਿੱਚ ਲਿਆ ਜਾਂਦਾ ਹੈ। ਪਰ ਖੇਤੀ ਖੇਤਰ ਸੂਬਾਈ ਵਿਸ਼ਾ ਹੈ ਤੇ ਪੰਜਾਬ ਸਰਕਾਰ ਨੂੰ ਆਪਣੇ ਹਿੱਸੇ ਵਿੱਚੋਂ ਕੁਝ ਫਸਲਾਂ 'ਤੇ ਐਮਐਸਪੀ ਦੇਣੀ ਚਾਹੀਦੀ ਹੈ। ਇਸ ਕਰਕੇ ਐਸਕੇਐਮ ਨੇ 6 ਫਸਲਾਂ 'ਤੇ ਐਮਐਸਪੀ ਦੀ ਮੰਗ ਪੰਜਾਬ ਸਰਕਾਰ ਤੋਂ ਕੀਤੀ ਹੈ ਤੇ ਉਹ ਸ਼ਰੇਆਮ ਮੁੱਕਰ ਰਹੀ ਹੈ, ਜਦਕਿ ਸੱਤਾ ਵਿੱਚ ਆਉਣ ਤੋਂ ਪਹਿਲਾਂ ਇਹ ਚੁਟਕੀਆਂ ਵਿੱਚ ਐਮਐਸਪੀ ਦਿੰਦੇ ਸਨ। ਭਗਵੰਤ ਮਾਨ ਦੇ ਖੁਦ ਦੇ ਬਿਆਨ ਹਨ ਕਿ ਉਹ ਦਿੱਲੀ ਵਿੱਚ ਐਮਐਸਪੀ ਦੇ ਰਹੇ ਹਨ ਤੇ ਸਰਕਾਰ ਬਣਨ 'ਤੇ ਪੰਜਾਬ ਵਿੱਚ ਵੀ ਦੇਣਗੇ। ਕੀ ਕਿਸਾਨਾਂ ਸਿਰ ਚੜ੍ਹਿਆ ਕਰਜ਼ਾ ਕੇਵਲ ਕੇਂਦਰ ਨਾਲ ਜੁੜੀ ਮੰਗ ਹੈ? ਜਿੱਥੇ ਪੰਜਾਬ ਸਰਕਾਰ ਕਰਜ਼ੇ ਵਿੱਚ ਮੁਆਫੀ ਦੇ ਸਕਦੀ ਹੈ, ਉੱਥੇ ਵਨ ਟਾਈਮ ਸੈਟਲਮੈਂਟ ਵੀ ਕਰ ਸਕਦੀ ਹੈ, ਮਤਲਬ ਉੱਕਾ ਪੁੱਕਾ ਨਿਬੇੜਾ। ਕੀ ਪੀਣ ਵਾਲੇ ਪਾਣੀ ਦਾ ਮੁੱਦਾ ਕੇਂਦਰ ਦਾ ਹੈ? ਇਹੋ ਜਿਹੀਆਂ 18 ਮੰਗਾਂ ਦਾ ਚਾਰਟ ਹੈ ਜੋ ਪੰਜਾਬ ਸਰਕਾਰ ਨਾਲ ਜੁੜਿਆ ਹੈ। ਸਰਕਾਰ ਵੱਲੋਂ ਇੱਕ ਪ੍ਰੋਪੇਗੈਂਡਾ ਕੀਤਾ ਜਾ ਰਿਹਾ ਹੈ ਕਿ ਕਿਸਾਨ ਸੜਕਾਂ ਰੋਕ ਰਹੇ ਹਨ ਤੇ ਪੰਜਾਬ ਦਾ ਵਿਕਾਸ ਰੁਕਿਆ ਪਿਆ ਹੈ। ਸਭ ਤੋਂ ਪਹਿਲਾਂ ਚੰਡੀਗੜ੍ਹ ਵਿੱਚ ਲਾਏ ਜਾ ਰਹੇ ਮੋਰਚੇ ਵਿੱਚ ਕੋਈ ਸੜਕ ਰੋਕਣ ਦਾ ਪ੍ਰੋਗਰਾਮ ਨਹੀਂ ਸੀ। ਉਲਟਾ ਪੰਜਾਬ ਸਰਕਾਰ ਨੇ ਨਾਕੇ ਲਾ ਕੇ ਸੜਕਾਂ ਰੋਕੀਆਂ। ਦੂਸਰਾ, ਜੇਕਰ ਸ਼ੰਭੂ ਤੇ ਘਨੌਰੀ ਦੀਆਂ ਰੁਕੀਆਂ ਸੜਕਾਂ, ਤਾਂ ਕੀ ਇਹ ਦੋ ਹੀ ਸੜਕਾਂ ਹਨ ਜੋ ਪੰਜਾਬ ਨੂੰ ਜੋੜਦੀਆਂ ਹਨ? ਇਸ ਤੋਂ ਬਿਨਾਂ ਵੀ ਮੁੱਖ ਹਾਈਵੇਜ਼ ਹਨ, ਲਿੰਕ ਸੜਕਾਂ ਹਨ, ਰੇਲਵੇ ਟਰੈਕ ਸਾਰੇ ਚੱਲਦੇ ਹਨ। ਕਾਰੋਬਾਰ ਦਾ ਮੰਦਾ ਕਿਸਾਨਾਂ ਕਰਕੇ ਨਹੀਂ, ਸਰਕਾਰੀ ਨੀਤੀਆਂ ਕਰਕੇ ਹੈ। ਹੁਣ ਤੱਕ ਤਾਂ ਭਗਵੰਤ ਮਾਨ ਇਹਨਾਂ ਧਰਨਿਆਂ ਦੀ ਹਮਾਇਤ ਕਰਦਾ ਰਿਹਾ ਤੇ ਅਚਾਨਕ ਕਾਰੋਬਾਰ ਨੂੰ ਇੰਨਾ ਘਾਟਾ ਕਿਵੇਂ ਪੈ ਗਿਆ? ਦਿੱਲੀ ਵਿੱਚ ਆਪ ਦੀ 12 ਸਾਲ ਸਰਕਾਰ ਰਹੀ, ਉੱਥੇ ਕਿਹੜੀ ਇੰਡਸਟਰੀ ਵਿੱਚ ਬੂਮ ਆ ਗਿਆ? ਜੇਕਰ ਪੰਜਾਬ ਦੇ ਕਾਰੋਬਾਰ ਵਿੱਚ ਤੇਜ਼ੀ ਲਿਆਉਣੀ ਹੈ ਤਾਂ ਪੰਜਾਬ ਸਰਕਾਰ ਪਾਕਿਸਤਾਨ ਦਾ ਲਾਂਘਾ ਖੋਲ੍ਹਣ ਦੀ ਗੱਲ ਕਿਉਂ ਨਹੀਂ ਕਰਦੀ? ਜੇ ਐਸਕੇਐਮ ਵੀ ਮੰਗ ਕਰ ਰਿਹਾ ਹੈ ਕਾਰੋਬਾਰ ਨੇ ਵਿਦੇਸ਼ੀ ਕੰਪਨੀਆਂ ਦੀ ਆਮਦ ਨੂੰ ਰੋਕ ਕੇ ਵਧਣਾ, ਨਾ ਕਿ ਲਿਆ ਕੇ। ਅਸਲ ਮਨਸ਼ਾ ਸਿਰਫ ਕਿਸਾਨਾਂ ਨੂੰ ਭੰਡਣਾ ਸੀ। ਕਿਸਾਨਾਂ ਨੂੰ ਇਹ ਸਪਸ਼ਟ ਸਮਝ ਲੈਣਾ ਚਾਹੀਦਾ ਹੈ ਕਿ ਇਹ ਕੇਵਲ ਆਪ ਸਰਕਾਰ ਦਾ ਹਮਲਾ ਨਹੀਂ, ਪੰਜਾਬ ਤੇ ਕੇਂਦਰੀ ਸਰਕਾਰ ਦਾ ਸਾਂਝਾ ਹਮਲਾ ਹੈ। ਮਤਲਬ ਅਸਲ ਹਾਕਮ ਜੁੰਡਲੀ ਦਾ ਹਮਲਾ ਹੈ। ਸਰਕਾਰ ਪੰਜਾਬ ਨੂੰ ਇਸ ਸਮੇਂ ਪੁਲਿਸ ਰਾਜ ਵਿੱਚ ਤਬਦੀਲ ਕਰਨਾ ਚਾਹੁੰਦੀ ਹੈ। ਇਹ ਹਮਲਾ ਅੱਜ ਕਿਸਾਨਾਂ 'ਤੇ ਹੈ, ਕੱਲ੍ਹ ਨੂੰ ਹੋਰ ਤਬਕਿਆਂ ਵੱਲ ਵੀ ਵਧੇਗਾ। ਸਾਨੂੰ ਸਰਕਾਰ ਵੱਲੋਂ ਕੀਤੇ ਗਏ ਤਸ਼ੱਦਦ ਦਾ ਤੇ ਪੰਜਾਬ ਨੂੰ ਪੁਲਿਸ ਰਾਜ ਵਿੱਚ ਤਬਦੀਲ ਕਰਨ ਦਾ ਡਟ ਕੇ ਵਿਰੋਧ ਕਰਨਾ ਚਾਹੀਦਾ ਹੈ।
ਇਨਕਾਊਂਟਰ, ਬੁਲਡੋਜ਼ਰ ਤੇ ਤਸ਼ੱਦਦ ਦੇ ਯੂਪੀ ਪੈਟਰਨ ਨੂੰ ਸਮਝਣਾ ਚਾਹੀਦਾ ਹੈ। ਇਸ ਲਈ ਆਪਣਾ ਘੇਰਾ ਹੋਰ ਵਿਸ਼ਾਲ ਕਰਨਾ ਚਾਹੀਦਾ ਹੈ। ਦੂਸਰੇ ਫੋਰਮਾਂ ਨਾਲ ਏਕਤਾ ਦੀਆਂ ਲਗਾਤਾਰ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ ਹਨ, ਚਾਹੇ ਉਹ ਘੱਟੋ ਘੱਟ ਏਕਤਾ ਹੀ ਕਿਉਂ ਨਾ ਹੋਵੇ। ਜੇਕਰ ਏਕਤਾ ਕਿਸਾਨੀ ਫੋਰਮਾਂ ਨਾਲ ਨਹੀਂ ਹੁੰਦੀ, ਤਾਂ ਇਹ ਹੋਰ ਤਬਕਿਆਂ ਨਾਲ ਸਾਂਝ ਵਧਾਉਣੀ ਚਾਹੀਦੀ ਹੈ। ਹਾਕਮਾਂ ਦੇ ਹਮਲੇ ਖਿਲਾਫ ਦੂਸਰੇ ਸੂਬਿਆਂ ਵਿੱਚ ਵੀ ਸੰਘਰਸ਼ ਭਖਾਉਣ ਦੀਆਂ ਭਰਪੂਰ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ ਹਨ। ਸਾਨੂੰ ਲੰਬੇ ਮੰਗ ਪੱਤਰ ਦੇ ਨਾਲ ਨਾਲ ਕੁਝ ਉਹਨਾਂ ਮੁੱਦਿਆਂ ਦੀ ਨਿਸ਼ਾਨਦੇਹੀ ਕਰਨੀ ਚਾਹੀਦੀ ਹੈ ਜਿਨ੍ਹਾਂ ਦਾ ਫੌਰੀ ਚੋਭ ਹੋਵੇ ਤੇ ਜਿਹੜੇ ਜ਼ਿਆਦਾ ਕਿਸਾਨਾਂ ਨੂੰ ਪ੍ਰਭਾਵਿਤ ਕਰਦੇ ਹੋਣ, ਜਿਵੇਂ ਕਿਰਤੀ ਕਿਸਾਨ ਯੂਨੀਅਨ ਨੇ ਸਾਲ ਪਹਿਲਾਂ ਉਭਾਰੇ ਸੀ, ਤੇ ਉਹਨਾਂ ਦਾ ਵੱਖਰੇ ਵੱਖਰੇ ਪਲੇਟਫਾਰਮਾਂ ਤੋਂ ਲਗਾਤਾਰ ਪ੍ਰਚਾਰ ਕਰਨਾ ਚਾਹੀਦਾ ਹੈ। ਜੇਕਰ ਸਾਂਝੇ ਫੋਰਮ 'ਤੇ ਗੱਲ ਨਹੀਂ ਬਣਦੀ, ਤਾਂ ਸਾਂਝੇ ਫੋਰਮ ਵਿੱਚ ਰਹਿ ਕੇ ਆਪਣੀ ਜਥੇਬੰਦੀ ਵੱਲੋਂ ਕੋਸ਼ਿਸ਼ ਕਰਨੀ ਚਾਹੀਦੀ ਹੈ। ਪੰਜਾਬ ਵਿੱਚ ਆਏ ਸਿਆਸੀ ਖਲਾਅ ਨੂੰ ਭਰਨ ਲਈ ਸੰਘਰਸ਼ ਦੇ ਪਿੜ ਮਘਾ ਕੇ ਸਮਰੱਥਾ ਮੁਤਾਬਕ ਖਾੜਕੂ ਜਨਤਕ ਸੰਘਰਸ਼ਾਂ ਦੀ ਉਸਾਰੀ ਕਰਨੀ ਚਾਹੀਦੀ ਹੈ।